ਅ, ਬਾਈ ਜੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਨਿੱਕੀ ਜਿਹੀ ਬੇਨਤੀ ਹੈ ਮੇਰਾ ਵੀਰ, ਡਿਊਰਿੰਗ ਇਲੈਕਸ਼ਨ ਮੇਰੇ ਨਾਲ ਦੋਨੇ ਤਿੰਨੇ ਪਾਸਪੋਰਟ ਸਾਡੇ ਫੈਮਿਲੀ ਦੇ ਅ, ਜਿੱਦਣ ਕਾਗਜ਼ ਭਰੇ ਸੀਗੇ ਉਦਣ ਦੇ ਨਾ ਉਹ ਸਾਨੂੰ ਲੱਭ ਨਹੀਂ ਰਹੇ। ਜੇ ਮੇਰੇ ਭਰਾ ਕੋਲੇ ਕਿਸੇ ਕੋਲੇ ਅ, ਸਾਡੇ ਪਾਸਪੋਰਟ ਪਹੁੰਚੇ ਹੋਣ ਜਾਂ ਸਾਡੇ ਡਾਕੂਮੈਂਟ ਪਹੁੰਚੇ ਹੋਣ, ਪਲੀਜ਼ ਮੇਰਾ ਵੀਰ ਹਨਾ ਅ, ਸਾਨੂੰ ਵਾਪਸ ਕਰ ਦਿਓ ਯਾਰ, ਤੇ ਸਾਨੂੰ ਜ਼ਰੂਰੀ ਹੈ, ਬਹੁਤ ਲੋੜ ਹੈ ਉਹਨਾਂ ਅ, ਕਾਗਜ਼ਾਂ ਦੀ, ਤੇ ਪਾਸਪੋਰਟ ਹੀ ਨੇ ਤਿੰਨੇ ਮੇਰੇ। ਅ, ਬਾਈ ਜੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਨਿੱਕੀ ਜਿਹੀ ਬੇਨਤੀ ਹੈ ਮੇਰਾ ਵੀਰ, ਡਿਊਰਿੰਗ ਇਲੈਕਸ਼ਨ ਮੇਰੇ ਨਾਲ ਦੋਨੇ ਤਿੰਨੇ ਪਾਸਪੋਰਟ ਸਾਡੇ ਫੈਮਿਲੀ ਦੇ ਅ, ਜਿੱਦਣ ਕਾਗਜ਼ ਭਰੇ ਸੀਗੇ ਉਦਣ ਦੇ ਨਾ ਉਹ ਸਾਨੂੰ ਲੱਭ ਨਹੀਂ ਰਹੇ। ਜੇ ਮੇਰੇ ਭਰਾ ਕੋਲੇ ਕਿਸੇ ਕੋਲੇ ਅ, ਸਾਡੇ ਪਾਸਪੋਰਟ ਪਹੁੰਚੇ ਹੋਣ ਜਾਂ ਸਾਡੇ ਡਾਕੂਮੈਂਟ ਪਹੁੰਚੇ ਹੋਣ, ਪਲੀਜ਼ ਮੇਰਾ ਵੀਰ ਹਨਾ ਅ, ਸਾਨੂੰ ਵਾਪਸ ਕਰ ਦਿਓ ਯਾਰ, ਤੇ ਸਾਨੂੰ ਜ਼ਰੂਰੀ ਹੈ, ਬਹੁਤ ਲੋੜ ਹੈ ਉਹਨਾਂ ਅ, ਕਾਗਜ਼ਾਂ ਦੀ, ਤੇ ਪਾਸਪੋਰਟ ਹੀ ਨੇ ਤਿੰਨੇ ਮੇਰੇ। ਅ, ਬਾਈ ਜੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਨਿੱਕੀ ਜਿਹੀ ਬੇਨਤੀ ਹੈ ਮੇਰਾ ਵੀਰ, ਡਿਊਰਿੰਗ ਇਲੈਕਸ਼ਨ ਮੇਰੇ ਨਾਲ ਦੋਨੇ ਤਿੰਨੇ ਪਾਸਪੋਰਟ ਸਾਡੇ ਫੈਮਿਲੀ ਦੇ ਅ, ਜਿੱਦਣ ਕਾਗਜ਼ ਭਰੇ ਸੀਗੇ ਉਦਣ ਦੇ ਨਾ ਉਹ ਸਾਨੂੰ ਲੱਭ ਨਹੀਂ ਰਹੇ। ਜੇ ਮੇਰੇ ਭਰਾ ਕੋਲੇ ਕਿਸੇ ਕੋਲੇ ਅ, ਸਾਡੇ ਪਾਸਪੋਰਟ ਪਹੁੰਚੇ ਹੋਣ ਜਾਂ ਸਾਡੇ ਡਾਕੂਮੈਂਟ ਪਹੁੰਚੇ ਹੋਣ, ਪਲੀਜ਼ ਮੇਰਾ ਵੀਰ ਹਨਾ ਅ, ਸਾਨੂੰ ਵਾਪਸ ਕਰ ਦਿਓ ਯਾਰ, ਤੇ ਸਾਨੂੰ ਜ਼ਰੂਰੀ ਹੈ, ਬਹੁਤ ਲੋੜ ਹੈ ਉਹਨਾਂ ਅ, ਕਾਗਜ਼ਾਂ ਦੀ, ਤੇ ਪਾਸਪੋਰਟ ਹੀ ਨੇ ਤਿੰਨੇ ਮੇਰੇ।